ਵਿਰੋਧੀ ਕੋਈ ਨਹੀਂ ਹੈਗਾ, ਅਸੀਂ ਤਾਂ ਆਪਣੇ ਕੰਮ ਦੇ ਬਲਬੂਤੇ ਤੇ ਇਲੈਕਸ਼ਨ ਲੜਦੇ ਆਂ। ਇਹਨਾਂ ਲੋਕਾਂ ਤਰ੍ਹਾਂ ਉਹ ਰਾਜਨੀਤੀ ਰੋਟੀਆਂ ਨਹੀਂ ਸੇਕਦੇ। ਭਾਜਪਾ ਵੀ ਜਿਹੜੀ ਕਰਦੀ ਹੈ ਨਾ ਅਬ ਕੀ ਬਾਰ 400 ਪਾਰ, ਇਹ ਅੱਧ ਵਿਚਕਾਰ ਰਹਿ ਜਾਣੀ ਹੈ, 200 ਨਹੀਂ ਟੱਪਣੀ ਐਤਕੀ।
ਰਾਜਾ ਵੜਿੰਗ ਕਹਿ ਰਹੇ ਨੇ ਕਿ ਜੋ ਗਿੱਦੜਬਾਹਾ 'ਚ ਮੈਨੂੰ ਪਿਆਰ ਮਿਲਿਆ, ਉਹਦੇ ਨਾਲੋਂ ਵੱਧ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਔਰ ਮੈਨੂੰ ਅਪਣਾ ਲਿਆ ਉਹਨਾਂ ਨੇ।
ਉਹ ਜਿਹੜੇ ਸ਼ਹਿਰ 'ਚ ਜਾਂਦਾ ਵਾ, ਉੱਥੇ ਉਹ ਇਹੀ ਡਾਇਲੌਗ ਮਾਰਦਾ ਵਾ। ਉਹਨੇ ਇਲੈਕਸ਼ਨ ਲੜਨੇ ਆ, ਸ਼ਾਮ ਨੂੰ ਚਲੇ ਜਾਣਾ 5:30, 6 ਵਜੇ।
ਕਿੱਥੇ?
ਵਾਪਸ ਗਿੱਦੜਬਾਹੇ। ਉਹ ਕਹੀ ਤਾਂ ਜਾਂਦਾ, ਮੇਰਾ ਦਿਲ ਗਿੱਦੜਬਾਹਾ ਹੀ ਆ। ਰਾਜਾ ਵੜਿੰਗ ਹੋ ਜਵੇ, ਪ੍ਰਤਾਪ ਬਾਜਵਾ ਹੋ ਜਵੇ, ਇਹਨਾਂ ਦੇ ਡਾਇਲੌਗ ਹੀ ਇਹੋ ਜਿਹੇ ਹੁੰਦੇ ਆ, ਇਹ ਡਾਇਲੌਗ ਹੀ ਮਾਰਦੇ ਹੁੰਦੇ ਆ। ਛੱਡਣੀਆਂ ਛਡਾਈਆਂ ਤਾਂ ਕਈ ਵਾਰ ਇਹਨਾਂ ਦੇ ਬਿਆਨ ਕੱਢ ਲਓ ਤੁਸੀਂ ਪਿਛਲੇ, ਕਈ ਵਾਰ ਇਹਨਾਂ ਨੇ ਇਹੋ ਜਿਹੇ ਦਾਅਵੇ ਕੀਤੇ ਆ, ਫਿਰ ਹੁਣ ਕੱਲ੍ਹ ਨੂੰ ਪਲਟ ਜੂਗੇ। ਇਸ ਗੱਲ ਦਾ ਚੈਲੰਜ ਕਰਦਾ ਮੈਂ ਤੁਹਾਡੇ ਰਾਹੀਂ। ਜੀ। ਜਾਂ ਤਾਂ ਉਹ ਸਿਆਸਤ ਛੱਡ ਜਵੇ ਜਾਂ ਮੈਂ ਛੱਡ ਜੂੰਗਾ, ਫਿਰ ਹੁਣ ਇਦੂੰ ਵੱਧ ਕੀ ਹੋ ਸਕਦਾ?
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਗੁੜਗਾਂਵ ਬਣਾ ਦੇਣਾ ਜੇ ਇੱਕ ਵਾਰੀ ਮੈਨੂੰ ਮੌਕਾ ਮਿਲੇ ਨਾ, ਹੁਣ ਲੁਧਿਆਣਾ ਗੁੜਗਾਂਵ ਤੋਂ ਉੱਤੇ ਜਾਏ।
ਉਹਨੂੰ ਕਹ ਸਮਾਰਟ ਸਿਟੀ ਦਾ ਤਾਂ ਪੈਸਾ ਲੱਭ ਨਹੀਂ ਰਿਹਾ ਹੁਣ ਤੱਕ, ਗੁੜਗਾਵਾਂ ਦੇ ਜਿਹੜੇ ਲੈ ਕੇ ਆਏਗਾ ਭਰਾਵਾ, ਉਹ ਮੋਦੀ ਕੋਲ ਹੀ ਰਹਿਣ ਦੇ ਤੂੰ ਉਹ ਪੈਸੇ। ਸਾਡਾ ਹੀ 8000 ਕਰੋੜ ਜਿਹੜਾ ਪੰਜਾਬੀਆਂ ਦਾ, ਪੰਜਾਬ ਦਾ ਪੈਸਾ ਦੇਣਾ, ਉਹੀ ਲੈ ਦੇ, ਅਸੀਂ ਆਪੇ ਗੁੜਗਾਵਾਂ ਬਣਾ ਲਾਂਗੇ।
ਲੁਧਿਆਣਾ ਇੱਕ ਦਿਲਚਸਪ ਮੁਕਾਬਲੇ ਵੱਲ ਜਾ ਰਿਹਾ ਹੈ, ਜਿੱਥੇ ਕਿ ਰਵਨੀਤ ਬਿੱਟੂ ਭਾਜਪਾ ਵੱਲੋਂ ਚੋਣ ਲੜ ਰਹੇ ਨੇ ਅਤੇ ਦੂਸਰੇ ਪਾਸੇ ਜਿਹੜਾ ਹੈ ਰਾਜਾ ਵੜਿੰਗ ਚੋਣ ਲੜ ਰਹੇ ਨੇ। ਲੇਕਿਨ ਤੀਸਰਾ ਜਿਹੜਾ ਮੇਨ ਦਾਅਵੇਦਾਰ ਨੇ ਇਸ ਵੇਲੇ ਪੱਪੀ ਜੀ ਨੇ, ਸਾਡੇ ਨਾਲ ਮੌਜੂਦ ਨੇ। ਪੱਪੀ ਜੀ, ਕੀ ਕਹਿਣਾ ਚਾਹੋਗੇ, ਕਿਹੜਾ ਇਸ ਵੇਲੇ ਤੁਹਾਡਾ ਮੇਨ ਵਿਰੋਧੀ ਹੈ?
ਵਿਰੋਧੀ ਕੋਈ ਨਹੀਂ ਹੈਗਾ, ਅਸੀਂ ਤਾਂ ਆਪਣੇ ਕੰਮ ਦੇ ਬਲਬੂਤੇ ਤੇ ਇਲੈਕਸ਼ਨ ਲੜਦੇ ਆਂ। ਇਹਨਾਂ ਲੋਕਾਂ ਤਰ੍ਹਾਂ ਉਹ ਰਾਜਨੀਤੀ ਰੋਟੀਆਂ ਨਹੀਂ ਸੇਕਦੇ। ਅਸੀਂ ਤਾਂ ਆਪਣੇ ਕੰਮ ਦੇ ਬਲਬੂਤੇ ਤੇ ਲੋਕਾਂ ਨੂੰ ਦੱਸ ਰਹੇ ਹਾਂ ਵੀ ਅਸੀਂ ਆਹ 2 ਸਾਲਾਂ 'ਚ, 2.25 ਸਾਲਾਂ 'ਚ ਆਹ ਕੰਮ ਕੀਤਾ ਵਾ।
ਰਵਨੀਤ ਬਿੱਟੂ ਕਹਿੰਦੇ 21 ਸੀਟਾਂ ਤੇ ਲੜਨ ਵਾਲਿਆਂ ਦੀ ਕੀ ਲੋੜ ਹੈਗੀ ਹਿੰਦੁਸਤਾਨ ਨੂੰ?
ਦੇਖੋ, ਗੱਲ ਸੁਣੋ ਮੇਰੀ, 21 ਸੀਟਾਂ ਹੋਣ, ਪਰ ਦਿੱਲੀ ਦੇ ਵਿੱਚ ਵੀ ਇਹੀ ਕਹਿੰਦੇ ਸੀ ਇਹ। ਹੁਣ ਤੱਕ ਕਾਂਗਰਸ ਦਾ ਖਾਤਾ ਨਹੀਂ ਖੁੱਲ੍ਹਿਆ ਸੀ ਜਿੰਨੀ ਦੇਰ ਬਿੱਟੂ ਜੀ ਰਹੇ ਸੀਗੇ ਕਾਂਗਰਸ 'ਚ। ਹੌਲੀ ਹੌਲੀ ਇਹ ਹੋ ਜਾਣਾ, ਭਾਜਪਾ ਵੀ ਜਿਹੜੀ ਕਰਦੀ ਹੈ ਨਾ ਅਬ ਕੀ ਬਾਰ 400 ਪਾਰ, ਇਹ ਅੱਧ ਵਿਚਕਾਰ ਰਹਿ ਜਾਣੀ ਹੈ, 200 ਨਹੀਂ ਟੱਪਣੀ ਐਤਕੀ।
ਪਰ ਇਸ ਵਾਰ ਰਾਜਾ ਵੜਿੰਗ ਕਹਿ ਰਹੇ ਨੇ ਕਿ ਜੋ ਗਿੱਦੜਬਾਹਾ 'ਚ ਮੈਨੂੰ ਪਿਆਰ ਮਿਲਿਆ, ਉਹਦੇ ਨਾਲੋਂ ਵੱਧ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਔਰ ਮੈਨੂੰ ਅਪਣਾ ਲਿਆ ਉਹਨਾਂ ਨੇ।
ਉਹ ਜਿਹੜੇ ਸ਼ਹਿਰ 'ਚ ਜਾਂਦਾ ਵਾ, ਉੱਥੇ ਉਹ ਇਹੀ ਡਾਇਲੌਗ ਮਾਰਦਾ ਵਾ। ਉਹਨੇ ਇਲੈਕਸ਼ਨ ਲੜਨੇ ਆ, ਸ਼ਾਮ ਨੂੰ ਚਲੇ ਜਾਣਾ 5:30, 6 ਵਜੇ।
ਕਿੱਥੇ?
ਵਾਪਸ ਗਿੱਦੜਬਾਹੇ। ਉਹ ਕਹੀ ਤਾਂ ਜਾਂਦਾ, ਮੇਰਾ ਦਿਲ ਗਿੱਦੜਬਾਹਾ ਹੀ ਆ।
ਪਰ ਉਹ ਕਹਿੰਦੇ, ਪਰ ਮੈਨੂੰ ਪਿਆਰ ਜੋ ਲੁਧਿਆਣਾ ਤੋਂ ਮਿਲ ਗਿਆ, ਏਦਾਂ ਪਿਆਰ ਤੇ ਕਿਸੇ ਨੂੰ ਕੋਈ ਦਿੰਦੇ ਨਹੀਂ ਲੁਧਿਆਣੇ ਵਾਲੇ।
ਉੱਥੇ ਦੀਆਂ ਮਾਵਾਂ ਭੈਣਾਂ ਨੂੰ ਪੁੱਛ ਕੇ ਦੇਖ ਲਓ, ਉਹ ਕਹਿੰਦੇ ਜਿੱਥੇ ਇਹ ਜਾਂਦਾ ਨਵੀਆਂ ਹੀ ਮਾਵਾਂ ਬਣਾ ਲੈਂਦਾ, ਨਵੀਆਂ ਹੀ ਭੈਣਾਂ ਬਣਾ ਲੈਂਦਾ। ਇਹ ਇਲੈਕਸ਼ਨ ਸਟੰਟ ਹੈ ਇਹਦਾ।
ਅੱਛਾ, ਅਕਸਰ ਮੁੱਦਿਆਂ ਦੇ ਉੱਤੇ ਇਲੈਕਸ਼ਨ ਹੁੰਦੀ ਹੈ, ਲੇਕਿਨ ਰਾਜਾ ਵੜਿੰਗ ਅਤੇ ਰਵਨੀਤ ਬਿੱਟੂ ਵਿਚਾਲੇ ਗੱਡੀਆਂ ਦੀ, ਉਹਦੀ ਜਰਾਬਾਂ ਦੀ, ਉਹਦੀ ਘੜੀਆਂ ਦੀ ਇਹ ਗੱਲ ਹੋ ਰਹੀ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੁਮਲੇਬਾਜ਼ ਨੇ ਦੋਨੇ ਹੀ, ਜੁਮਲੇ ਛੱਡ ਰਹੇ ਆ ਇੱਕ ਦੂਜੇ ਤੇ। ਇਹ ਕੋਈ ਵਿਕਾਸ ਦਾ ਕੰਮ ਆ? ਜੀ। ਲੋਕਾਂ ਦੀ ਆਵਾਜ਼ ਬਣ ਕੇ ਜਾਣਾ 17, 17.5, 18 ਲੱਖ ਦੀ, ਵੋਟਰਾਂ ਨੂੰ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਦਿਖਾ ਰਹੇ ਹੋ।
ਉਹ ਕਹਿੰਦਾ ਤੇਰੇ ਕੋਲ ਗੱਡੀ ਕਰੋੜ ਦੀ ਹੈ, 2 ਕਰੋੜ ਦੀ ਹੈ, ਉਹ ਨਹੀਂ ਗੱਡੀ ਹੈ।
ਚਲੋ ਦੋਨੇ ਇੱਕ ਦੂਜੇ ਦਾ ਹਿਸਾਬ ਕਰੀ ਜਾਂਦੇ ਆ, ਦੋਨਾਂ ਨੇ ਬਹੁਤ ਰਾਜ ਪਾਟ ਭੋਗਿਆ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਪੈਸਾ ਦੋਨਾਂ ਦੇ ਕੋਲ।
ਅਕਾਲੀ ਦਲ ਨੂੰ ਕਿੰਨਾ ਕੁ ਚੈਲੰਜ ਸਮਝਦੇ ਹੋ ਤੁਸੀਂ ਲੁਧਿਆਣੇ ਦੇ?
ਅਕਾਲੀ ਦਲ ਦਾ ਬੰਦਾ ਜਿਹੜਾ ਕੈਂਡੀਡੇਟ ਆ, ਉਹ ਵਧੀਆ ਬੰਦਾ ਵਾ, ਪਰ ਲੋਕਾਂ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਛਵੀ ਆ, ਉਹ ਬਹੁਤ ਪਾਰਟੀ ਦੇ ਪ੍ਰਤੀ ਮਾੜੀ ਆ।
ਤੁਹਾਡੀ ਪਾਰਟੀ ਲਗਾਤਾਰ ਕਹਿ ਰਹੀ 13-0 ਤੇ ਰਾਜਾ ਵੜਿੰਗ ਕਹਿੰਦੇ ਨੇ ਕਿ ਜੇ 13-0 ਹੋ ਗਿਆ, ਮੈਂ ਸਿਆਸਤ ਛੱਡ ਦੂੰਗਾ।
ਰਾਜਾ ਵੜਿੰਗ ਹੋ ਜਾਵੇ, ਪ੍ਰਤਾਪ ਬਾਜਵਾ ਹੋ ਜਾਵੇ, ਇਹਨਾਂ ਦੇ ਡਾਇਲੌਗ ਹੀ ਇਹੋ ਜਿਹੇ ਹੁੰਦੇ ਆ, ਇਹ ਡਾਇਲੌਗ ਹੀ ਮਾਰਦੇ ਹੁੰਦੇ ਆ। ਛੱਡਣੀਆਂ ਛਡਾਈਆਂ ਤਾਂ ਕਈ ਵਾਰ ਇਹਨਾਂ ਦੇ ਬਿਆਨ ਕੱਢ ਲਓ ਤੁਸੀਂ ਪਿਛਲੇ, ਕਈ ਵਾਰ ਇਹਨਾਂ ਨੇ ਇਹੋ ਜਿਹੇ ਦਾਅਵੇ ਕੀਤੇ ਆ, ਫਿਰ ਹੁਣ ਕੱਲ੍ਹ ਨੂੰ ਪਲਟ ਜੂਗੇ। ਉਹ ਤਾਂ ਮੇਰੇ ਬਾਰੇ ਵੀ ਕਹੀ ਜਾਂਦਾ ਰਾਜਾ ਵੜਿੰਗ ਵੀ ਇਹ ਵਿਧਾਨ ਸਭਾ 'ਚ ਬੋਲਿਆ ਨਹੀਂ।
ਕਹਿੰਦੇ ਬੋਲਿਆ ਨਹੀਂ, ਕਹਿੰਦੇ ਇੱਕ ਵੀ ਮੁੱਦਾ, ਕਹਿੰਦੇ ਉਹਨਾਂ ਨੂੰ ਮੁੱਦੇ ਦਾ ਹੀ ਨਹੀਂ ਪਤਾ ਹੈਗਾ ਕਿ ਮੁੱਦਾ ਚੁੱਕਣਾ ਕੀ ਹੈ। ਫ੍ਰੀ ਦੇ ਵਿੱਚ ਕਹਿੰਦੇ ਐਮਐਲਏ ਬਣੇ ਨੇ।
ਪਹਿਲਾਂ ਗੱਲ ਤਾਂ ਸੁਣੋ। ਇਸ ਗੱਲ ਦਾ ਚੈਲੰਜ ਕਰਦਾ ਮੈਂ ਤੁਹਾਡੇ ਰਾਹੀਂ। ਜੀ। ਜਾਂ ਤਾਂ ਉਹ ਸਿਆਸਤ ਛੱਡ ਜਾਵੇ ਜਾਂ ਮੈਂ ਛੱਡ ਜੂੰਗਾ, ਫਿਰ ਹੁਣ ਇਦੂੰ ਵੱਧ ਕੀ ਹੋ ਸਕਦਾ?
ਚੈਲੰਜ ਹੈ।
ਚੈਲੰਜ ਆ, ਹਾਂ, ਜੇ ਪੰਜਾਬੀ ਹੋਇਆ, ਫਿਰ ਭੱਜੇ ਨਾ ਆਪਣੀ ਜ਼ੁਬਾਨ ਤੋਂ। ਪਰ ਉਹਨਾਂ ਨੂੰ ਕੋਈ ਫਰਕ ਨਹੀਂ ਗਾ, ਉਹਨਾਂ ਦਾ ਕੰਮ ਹੋਰ ਸਿਸਟਮ ਦਾ, ਉਹ ਕਹਿ ਕੇ ਮੁੱਕਰਨਾ, ਮੁੱਕਰ ਕੇ ਕਹਿਣਾ, ਉਹਨਾਂ ਦਾ ਫਿਤਰਤ ਆ ਉਹ।
ਤੇ ਤੁਸੀਂ ਕੀ ਸਮਝਦੇ ਹੋ, ਇਸ ਵੇਲੇ ਬੁੱਢੇ ਨਾਲੇ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ ਔਰ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਉਹਨੂੰ ਲੈ ਕੇ ਤੁਸੀਂ ਕੀ ਇਸ ਤਰ੍ਹਾਂ ਦਾ ਕੁਝ ਕਰਨ ਜਾ ਰਹੇ ਹੋ ਜਿਹੜਾ ਕਿ ਉਹਦਾ ਹੱਲ ਨਿਕਲ ਸਕੇ?
ਦੇਖੋ, ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਬਹੁਤ ਵੱਡੀਆਂ ਨਲਾਇਕੀਆਂ ਕੀਤੀਆਂ ਹੋਈਆਂ ਏ। ਔਰ ਮੈਂ ਇਹ ਕਹਿਣਾ ਵਾਂ, ਉਹ ਗੁਰੂ ਨਾਨਕ ਦੇ ਚਰਨ ਛੋਹ ਧਰਤੀ ਆ, ਗੁਰਦੁਆਰਾ ਗਊ ਘਾਟ ਮੇਰੇ ਹਲਕੇ ਦੇ ਵਿੱਚ ਆ ਉਹ। ਬਿਲਕੁਲ। ਪਰ ਉੱਥੇ ਇਹ ਅਸੀਂ ਛੋਟੇ ਹੁੰਦੇ ਨਹਾਉਂਦੇ ਰਹੇ ਹਾਂ, ਥੱਲਿਓਂ ਰੇਤਾ ਦਿਖਦਾ ਸੀ, ਇੰਨਾ ਸਾਫ਼ ਪਾਣੀ ਸੀ। ਇਹ ਸਾਡੇ ਲੋਕਾਂ ਦਾ ਹੀ ਇਹੋ ਜਿਹਾ ਕੰਮ ਕੀਤਾ ਹੋਇਆ, ਸਰਕਾਰਾਂ ਨੇ ਪਿਛਲੀਆਂ ਨੇ ਧਿਆਨ ਨਹੀਂ ਕੀਤਾ, ਜਿਹੜਾ ਲੋਕਾਂ ਨੇ ਤੇਜ਼ਾਬੀ ਪਾਣੀ ਪਾ ਪਾ ਕੇ ਅੱਜ ਉਹ ਜ਼ਹਿਰ ਬਣਾਤਾ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਗੁੜਗਾਂਵ ਬਣਾ ਦੇਣਾ ਜੇ ਇੱਕ ਵਾਰੀ ਮੈਨੂੰ ਮੌਕਾ ਮਿਲੇ ਨਾ, ਹੁਣ ਲੁਧਿਆਣਾ ਗੁੜਗਾਂਵ ਤੋਂ ਉੱਤੇ ਜਾਏ।
ਉਹਨੂੰ ਕਹ ਸਮਾਰਟ ਸਿਟੀ ਦਾ ਤਾਂ ਪੈਸਾ ਲੱਭ ਨਹੀਂ ਰਿਹਾ ਹੁਣ ਤੱਕ, ਗੁੜਗਾਵਾਂ ਦੇ ਜਿਹੜੇ ਲੈ ਕੇ ਆਏਗਾ ਭਰਾਵਾ, ਉਹ ਮੋਦੀ ਕੋਲ ਹੀ ਰਹਿਣ ਦੇ ਤੂੰ ਉਹ ਪੈਸੇ। ਸਾਡਾ ਹੀ 8000 ਕਰੋੜ ਜਿਹੜਾ ਪੰਜਾਬੀਆਂ ਦਾ, ਪੰਜਾਬ ਦਾ ਪੈਸਾ ਦੇਣਾ, ਉਹੀ ਲੈ ਦੇ, ਅਸੀਂ ਆਪੇ ਗੁੜਗਾਵਾਂ ਬਣਾ ਲਾਂਗੇ।
ਤੁਸੀਂ ਪਿੱਛੇ ਇੱਕ ਵੀਡੀਓ ਪਾਈ ਸੀ ਕਿ ਰਾਜੇ ਵੜਿੰਗ ਨੂੰ ਦੱਸਣਾ ਪੈਂਦਾ ਕਿ ਮੈਂ ਰਾਜਾ ਵੜਿੰਗ
ਹਾਂ। ਬਿਲਕੁਲ, ਉਹ ਅੱਜ ਵੀ ਉਹਨੂੰ ਪੁੱਛ ਲਓ, ਦੋ ਮਹੱਲਿਆਂ ਦੇ ਤਾਂ ਨਾਮ ਨਹੀਂ ਦੱਸ ਸਕਦਾ ਉਹ ਇੱਥੇ। ਮੈਂ ਇੱਕ ਮਹੱਲੇ 'ਚ ਲੈ ਜਾਂਦਾ, ਉੱਥੋਂ ਬਾਹਰ ਨਿਕਲ ਕੇ ਆ ਜਾਵੇ।
ਅੱਛਾ, ਨਹੀਂ ਨਿਕਲ ਸਕਦੇ?
ਨਾ।
ਪਰ ਕਾਰਨ ਕੀ ਹੈ ਫਿਰ? ਉਹ ਕਹਿੰਦੇ ਪਰ ਮੇਰਾ ਲੁਧਿਆਣੇ ਪ੍ਰਤੀ ਪਿਆਰ ਹੀ ਬਹੁਤ ਹੈ। ਉਹਨਾਂ ਦੀ ਧਰਮ ਪਤਨੀ ਵੀ ਇੱਥੇ ਆ ਗਈ ਹੈ, ਹਰ ਰੋਜ਼ ਜਿਹੜਾ ਚੁਣਾਵ ਪ੍ਰਚਾਰ ਵੀ ਕਰ
ਪਿੱਛੇ ਤਾਲਾ ਲਾਏ ਉਹ ਗਿੱਦੜਬਾਹੇ ਦੇ ਲੋਕਾਂ ਨੇ ਜਿਹੜਾ ਐਮਐਲਏ ਬਣਾਇਆ, ਉਹ ਲੱਭਦੇ ਫਿਰਦੇ ਆ।
ਉਹ ਕਹਿੰਦੇ ਮੈਂ ਉਹ ਸ਼ਖਸ ਹਾਂ ਜਿਹਨੇ ਬਾਦਲ ਪਰਿਵਾਰ ਦੇ ਗੜ੍ਹ ਦੇ ਵਿੱਚ ਜਾ ਕੇ ਸੀਟ ਕੱਢੀ ਹੈ।
ਹਾਂ, ਕੋਈ ਨਹੀਂ, ਉਹ ਬਾਦਲ ਵਾਲਾ ਵੀ ਸਮਾਂ ਗਿਆ ਤੇ ਗੜ੍ਹ ਵੀ ਗਿਆ ਹੁਣ ਉਹ। ਇਹ ਗੜ੍ਹਾਂ ਨੂੰ ਤਾਂ ਤੁਹਾਡਿਆਂ ਨੂੰ ਲੋਕਾਂ ਨੇ ਘਰ ਬਿਠਾਇਆ ਵਾ, ਮਸਾਂ ਤਾਂ ਤੂੰ 1500 ਵੋਟ ਤੇ ਤਾਂ ਜਿੱਤਿਆ ਐਤਕੀਂ।
ਤੇ ਤੁਸੀਂ ਕੀ ਸਮਝਦੇ ਹੋ ਕਿ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਤੁਹਾਨੂੰ ਲੋਕਲ ਮੰਨਿਆ ਜਾ ਰਿਹਾ, ਇਸ ਨੂੰ ਕਿਸ ਤਰੀਕੇ ਨਾਲ ਤੁਸੀਂ ਆਪਣਾ ਐਡਵਾਂਟੇਜ?
ਦੇਖੋ, ਮੈਂ ਲੁਧਿਆਣੇ ਦਾ ਜੰਮਪਲ ਹਾਂ, ਲੁਧਿਆਣੇ ਦਾ ਪੁੱਤ ਹਾਂ ਮੈਂ, ਲੋਕ ਮੇਰੇ ਨਾਲ ਪਿਆਰ ਕਰਦੇ ਆ।
ਜਦੋਂ ਹੁਣ ਜਾਣਾ ਪਊਗਾ 180 ਕਿਲੋਮੀਟਰ ਦੂਰ, ਤੇ ਵੋਟਰ ਕਿਹੜਾ ਵੋਟ ਪਾ ਦਊਗਾ ਕੋਈ?
ਉਹ ਕਹਿੰਦੇ ਮੈਂ ਰਹਿਣਾ ਇੱਥੇ ਹੀ ਹਾਂ।
ਜਿਹਦੀ ਅੱਖਾਂ ਹੀ ਬੰਦ ਹੋ ਗਈਆਂ, ਉਹੀ ਵੋਟ ਪਾਊਗਾ ਇਹਨੂੰ।
ਨਹੀਂ, ਪਰ ਉਹ ਕਹਿੰਦੇ ਮੈਂ ਤੇ ਰਹਿਣਾ ਹੀ ਇੱਥੇ ਹੈ ਜੀ, ਮੇਰਾ ਤੇ ਦਿਲ ਹੀ ਇੱਥੇ ਰਹਿ ਗਿਆ ਹੁਣ।
ਚਲੋ ਰਹਿਣਾ ਨਾ ਰਹਿਣਾ, ਉਹ ਦੱਸ ਦੇਣਾ ਪਹਿਲੀ ਤਰੀਕ ਨੂੰ। ਹੁਣ 6 ਕੁ ਵਜੇ ਤੱਕ ਰਹੂਗਾ ਪਹਿਲੀ ਤਰੀਕ ਦੇ।
ਕੌਣ?
ਰਾਜਾ ਵੜਿੰਗ 6 ਕੁ ਵਜੇ ਤੱਕ ਪੱਕਾ ਇੱਥੇ ਰਹੂਗਾ, ਜੇ ਪਹਿਲੀ ਤਰੀਕ ਆਈ ਨਹੀਂ ਨਾ।
ਤੁਸੀਂ ਪਿੱਛੇ ਕਿਹਾ ਸੀ ਕਿ ਰਵਨੀਤ ਬਿੱਟੂ ਸ਼ਹਿਰ 'ਚ ਨਹੀਂ ਰਹੇ, ਪਰ ਰਵਨੀਤ ਬਿੱਟੂ ਕਹਿੰਦੇ ਕਿ ਜਿੰਨਾ ਸਮਾਂ ਔਰ ਜਿੰਨਾ ਪੈਸਾ ਮੈਂ ਲੁਧਿਆਣੇ ਨੂੰ ਦਿੱਤਾ, ਕਿਸੇ ਨੂੰ ਨਹੀਂ ਦਿੱਤਾ, ਔਰ ਅਗਰ ਕਿਸੇ ਨੂੰ ਗਲਤਫਹਿਮੀ ਤੇ ਮੈਂ ਹਿਸਾਬ ਵੀ ਦੇਣ ਨੂੰ ਤਿਆਰ।
ਕਿੱਥੇ ਗਿਆ ਪੈਸਾ? ਕਿੱਥੇ ਗਿਆ?
ਲਿਆਂਦਾ ਪੈਸਾ।
ਕਿੱਥੇ ਲਿਆਂਦਾ ਫਿਰ? ਕਿੱਥੇ ਆਪ ਹੀ ਰੱਖ ਲਿਆ ਰਾਤੋਂ ਰਾਤ? ਜਿਹੜਾ 1 ਕਰੋੜ 80 ਲੱਖ ਭਰਿਆ, ਉਹ ਪੈਸਿਆਂ ਚੋਂ ਭਰਿਆ ਵਾ ਜਿਹੜੇ ਲਿਆਂਦੇ ਸੀ ਪੈਸੇ? ਉਹਦੀ ਵੀ ਅਜੇ ਜਾਂਚ ਹੋਣੀ ਆ ਵੀ ਉਹ ਕਿੱਥੋਂ ਰਾਤੋਂ ਰਾਤ ਕਿਹੜੀ ਮਸ਼ੀਨ ਚੋਂ ਛਪ ਗਏ ਉਹ। ਜਿਹੜਾ ਬੰਦਾ ਸੰਵਿਧਾਨ ਦੀ ਸਹੁੰ ਖਾ ਕੇ 8 ਸਾਲ ਨਜਾਇਜ਼ ਸਰਕਾਰੀ ਪ੍ਰਾਪਰਟੀ ਤੇ ਰਵੇ, ਉਹਦੇ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ?
ਪਰ ਤੁਹਾਡੀ ਸਰਕਾਰ ਸੀ, ਕਰ ਦਿੰਦੇ।
ਹੁਣ ਦੇਖਾਂਗੇ ਨਾ, ਹੁਣ ਪਤਾ ਹੋਣ ਲੱਗਿਆ। ਇਹ ਤਾਂ ਅਫਸਰਾਂ ਨੂੰ ਵੀ ਵਿੱਚ ਇਸ ਕੰਮ ਦੀ ਇਨਕੁਆਇਰੀ ਕਰਾ ਕੇ ਪੁੱਛਣਾ ਵਾ।
ਕਹਿੰਦੇ ਮੇਰੇ ਕੋਲ ਤੇ ਸਟੀਮ ਗੱਡੀ ਹੈ, ਮੈਂ ਤੇ ਗਰੀਬ ਜਿਹਾ ਬੰਦਾ।
ਚਲੋ ਕੋਈ ਨਹੀਂ, ਇਹਨਾਂ ਨੂੰ ਕਾਹਨੂੰ ਹੁਣ ਉਹ ਸ਼ਬਦਾਂ ਦਾ ਮੈਂ ਕਹਾਂ। ਕਈ ਵਾਰ ਸਰਸਵਤੀ ਮੂੰਹ ਤੇ ਬਹਿ ਜਾਂਦੀ ਐ, ਐਵੇਂ ਨਹੀਂ ਇਹੋ ਜਿਹੀ ਗੱਲ ਕਰਨੀ ਚਾਹੀਦੀ।
ਤੇ ਤੁਸੀਂ ਕੀ ਸਮਝਦੇ ਹੋ ਲੁਧਿਆਣੇ ਦੇ ਇਸ ਵੇਲੇ ਚੈਲੰਜਸ ਤੁਹਾਨੂੰ ਕੀ ਨਜ਼ਰ ਆਉਂਦੇ? ਬਤੌਰ ਸੈਂਟਰਲ ਹਲਕੇ ਦੇ ਵਿਧਾਇਕ ਹੋਣ ਦੇ ਨਾਤੇ ਇੱਕ ਵਿਧਾਇਕ ਦੀ ਅਲੱਗ ਮੁਸ਼ਕਲਾਂ ਹੁੰਦੀਆਂ ਔਰ ਐਮਪੀ ਦੀਆਂ ਮੁਸ਼ਕਲਾਂ ਅਲੱਗ ਹੁੰਦੀਆਂ।
ਜਦੋਂ ਨਾ ਬੋਝ ਵੋਟ ਦਾ ਚੱਕ ਲਓ, ਉਦੋਂ ਕੋਈ ਮੁਸ਼ਕਲਾਂ ਨਹੀਂ ਰਹਿੰਦੀਆਂ ਹੁੰਦੀਆਂ। ਮੈਂ ਬਾਲਾ ਜੀ ਦਾ ਤੇ ਬਾਬਾ ਦੀਪ ਸਿੰਘ ਦਾ ਭਗਤ ਹਾਂ। ਹਨੂਮਾਨ ਨੂੰ ਆਪ ਨਹੀਂ ਪਤਾ ਸੀ ਉਹਦੇ 'ਚ ਕਿੰਨੀ ਸ਼ਕਤੀ ਆ। ਸ਼ਕਤੀ ਉਹ, ਭਗਤੀ ਉਹ ਕਰੋ ਜਿਹਦੇ ਨਾਲ ਸ਼ਕਤੀ ਮਿਲੇ। ਇਹਨਾਂ ਤਰ੍ਹਾਂ ਉਹ ਭਗਤੀ ਨਾ ਕਰੋ ਜਿਹੜੀ ਉਹਦੀ ਆਪਣੇ ਕਰਦੇ ਆ। ਉਹ ਗਾਇਕ ਕਿਹੜਾ ਵਾ ਉਹ ਆਇਆ ਸੀ?
ਕਿਹੜਾ ਜੀ?
ਆ ਜਿਹੜਾ ਹੁਣ ਇਹਨਾਂ ਦੇ ਆ ਰੌਲਾ ਪਾਇਆ, ਜਿੱਥੇ ਕਹਿੰਦੇ ਆ ਵੀ
ਮੂਸੇ ਵਾਲਾ ਜੀ?
ਨਹੀਂ।
ਕਨ੍ਹਈਆ ਮਿੱਤਲ।
ਕਨ੍ਹਈਆ ਮਿੱਤਲ। ਹਾਂ, ਮੈਂ ਤਾਂ ਉਹਦਾ ਨਾਮ ਨਹੀਂ ਜਾਣਦਾ, ਕਨ੍ਹਈਆ ਮਿੱਤਲ। ਉਹ ਉੱਥੇ ਕਿਵੇਂ ਰਾਜਾ ਵੜਿੰਗ ਤੇ ਨਹਿਲਾ ਤੇ ਦਹਿਲਾ ਬਣ ਕੇ ਉੱਥੇ ਡਾਂਸ ਕਰ ਰਹੇ ਸੀ।
ਅਸੀਂ ਤੇ ਹਰ ਧਰਮ ਨੂੰ ਮੰਨਦੇ ਆ ਜੀ, ਤੇ ਅਸੀਂ ਤੇ
ਤੇ ਤਾਂ ਹੀ ਉੱਥੇ ਸਪੀਚ ਕਰ ਰਹੇ ਸੀਗੇ ਉਹ, ਜਦੋਂ ਕਨ੍ਹਈਆ ਮਿੱਤਲ ਕਰਦਾ ਸੀਗਾ ਵੀ ਇੱਥੇ ਮੰਦਿਰ ਬਣ ਜਵੇ, ਗੁਰਦੁਆਰਾ ਬਣ ਜਵੇ, ਚਰਚ ਨਹੀਂ ਬਣਨ ਦੇਣੀ। ਕਿੰਨਾ ਮਾੜੀ ਗੱਲ ਆ, ਪੰਜਾਬ ਨੂੰ ਅੱਗ ਦੇ ਵਿੱਚ ਭੱਠੀ 'ਚ ਲੀਡਰ ਕੋਲ ਬੈਠੇ ਕਰਦੇ ਆ।
ਇਲੈਕਸ਼ਨ ਕਮਿਸ਼ਨ ਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ ਸੀ।
ਲੈਣਾ ਚਾਹੀਦਾ ਸੀਗਾ। ਹੁਣ ਇਹ ਜਿਹੜੇ ਬੰਦਿਆਂ ਦੀ ਸ਼ਿਕਾਇਤ ਚਾਹੀਦੀ ਸੀ, ਉਹਨਾਂ ਨੂੰ ਕਰਨੀ ਚਾਹੀਦੀ ਸੀ ਸ਼ਿਕਾਇਤ।
ਅਮਿਤ ਸ਼ਾਹ ਆ ਰਹੇ ਨੇ, ਕੀ ਸਮੇਂ ਉਹ ਕਹਿੰਦੇ ਜੀ ਹੁੰਜਾ ਫੇਰ ਜਿਹੜਾ ਕੰਮ ਕਰਨਗੇ ਅਮਿਤ ਸ਼ਾਹ ਆ ਕੇ।
ਗੱਲਾਂ ਨਾਲ ਹੁੰਝੇ ਨਹੀਂ ਫਿਰਦੇ ਹੁੰਦੇ, ਇਹ ਪੰਜਾਬ ਆ, ਇਹ ਗੁਜਰਾਤ ਨਹੀਂ ਹੈਗਾ ਜਿੱਥੇ ਆਪ ਹੀ ਬੈਠੇ ਮਸ਼ੀਨਾਂ ਨੂੰ ਟਿਕ ਟਿਕ ਕਰ ਲੈਣਾ। ਇਹ ਪੰਜਾਬ ਆ, ਗੱਲਾਂ ਨਾਲ ਹੁੰਝੇ ਨਹੀਂ ਫਿਰਨੇ ਅਮਿਤ ਸ਼ਾਹ ਦੇ, ਕੰਮਾਂ ਨਾਲ ਲੋਕ ਵੋਟ ਪਾਉਂਦੇ ਆ।
ਉਹ ਕਹਿੰਦੇ ਜੀ 5 ਮਿੰਟ 'ਚ ਐਮਐਸਪੀ ਦੇਣ ਦੀ ਗੱਲ ਕੀਤੀ, ਉਹ ਤੇ ਪੂਰੀ ਨਹੀਂ ਹੋਈ, ਕਿਸਾਨ ਹਾਲੇ ਵੀ ਫਰਸਟ੍ਰੇਟਡ ਨੇ।
ਕੋਈ ਨਹੀਂ, ਦੇਖ ਲਿਓ ਤੁਸੀਂ ਹੌਲੀ ਹੌਲੀ ਹੁਣ ਅੱਗੇ ਅੱਗੇ ਜੋ ਜੋ ਪੋਜੀਸ਼ਨ ਬਣਨੀ ਆ, ਇਹਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿ ਕਿਹੋ ਜਿਹੇ ਹਾਲਾਤਾਂ 'ਚੋਂ ਬੀਤਣਾ ਪੈਣਾ ਵਾ।
ਬੀਜੇਪੀ ਵਾਸਤੇ ਬੀਜੇਪੀ ਚੈਲੰਜ ਹੈ ਕਿ ਇਸ ਵੇਲੇ ਕਾਂਗਰਸ ਚੈਲੰਜ?
ਦੇਖੋ, ਕੋਈ ਚੈਲੰਜ ਨਹੀਂ, ਕੰਮਾਂ ਦੇ ਆਧਾਰ ਤੇ ਲੈਣੀ ਆ।
ਲੈਣੀ ਹੈ ਵੋਟ।
ਹਾਂ।
ਕਾਫਲਾ ਚੱਲਦਾ ਰਹੇਗਾ?
ਚੱਲਦਾ ਰਹੂਗਾ, ਇਦਾਂ ਹੀ ਚੱਲੂਗਾ। ਔਰ ਪਹਿਲੀ ਤਰੀਕ
ਰਾਜਾ ਵੜਿੰਗ ਨੂੰ ਲਾਸਟ ਕੀ ਕਹਿਣਾ ਚਾਹੋਗੇ? ਉਹਨਾਂ ਨੇ ਕਿਹਾ ਕਿ
ਰਾਜੇ ਵੜਿੰਗ ਨੇ ਪਹਿਲੀ ਤਰੀਕ ਤੋਂ 6 ਵਜੇ ਸ਼ਾਮ ਨੂੰ ਚਲੇ ਜਾਣਾ ਗਿੱਦੜਬਾਹੇ, ਉਹਦੇ ਬਾਰੇ ਕਾਹਨੂੰ ਜ਼ਿਆਦਾ ਕਹਿਣਾ ਵਾ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸਾਫ਼ ਤੌਰ ਦੇ ਉੱਤੇ ਜਿਹੜੀ ਗੱਲਬਾਤ ਕੀਤੀ ਗਈ ਹੈ ਔਰ ਪੱਪੀ ਪ੍ਰਾਸ਼ਰ ਜੋ ਕਿ ਇੱਕ ਵੱਡੇ ਉਮੀਦਵਾਰ ਇਸ ਵੇਲੇ ਨੇ ਆਮ ਆਦਮੀ ਪਾਰਟੀ ਤੋਂ ਨੇ, ਤਾਂ ਖੁੱਲ੍ਹ ਕੇ ਬੋਲੇ ਨੇ। ਉਹਨਾਂ ਕਿਹਾ ਕਿ ਮੈਂ ਲੁਧਿਆਣੇ ਦਾ ਵਸਨੀਕ ਹਾਂ, ਲੁਧਿਆਣੇ ਦਾ ਰਹਿਣ ਵਾਲਾ ਔਰ ਲੁਧਿਆਣੇ ਦੇ ਲੋਕ ਮੇਰੇ ਨਾਲ ਪਿਆਰ ਕਰਦੇ ਨੇ ਔਰ ਜਦੋਂ ਜੋ ਮੁਸ਼ਕਲਾਂ ਨੇ ਲੁਧਿਆਣੇ ਦੀਆਂ, ਉਸ ਨੂੰ ਮੈਂ ਹੀ ਖਤਮ ਕਰ ਸਕਦਾ ਹਾਂ। ਤਾਂ ਕੁੱਲ ਮਿਲਾ ਕੇ ਦੋਨੋਂ ਦਾਅਵੇਦਾਰਾਂ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਲੁਧਿਆਣਾ।